ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਵਾ। ਆਓ ਕਰਦੇ ਆ ਬਾਈ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਆ ਪਰ ਜਾਣਕਾਰੀ। ਅੱਜ ਇੱਕ ਵਹਿੜ ਆ ਬਾਈ ਕੋਲੇ ਪਲੂਣ ਵੱਛੀ ਤੇ ਇੱਕ ਆ ਝੋਟੀ ਆ ਦੰਦੋਂ ਖੀਰੀ ਹੈਗੀ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ ਆਪਾਂ ਵੀ। ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦਗੇ ਜੀ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਇੱਕ ਨੰਬਰ ਆ ਵਹਿੜ ਤੋਂ ਸ਼ੁਰੂ ਕਰ ਲਗੇ ਬਾਈ।
ਹਾਂਜੀ, ਨੌ ਲੀਟਰ ਦੁੱਧ ਆ ਜੀ, ਦੋ ਕਿਲੋ ਦੁੱਧ ਹੋਰ ਵਾਜੂ ਇਹ। ਉਹ ਜੇ ਘਰੋਂ ਆਈ ਹੈ।
ਠੀਕ ਆ ਜੀ। ਠੀਕ ਆ।
ਤੇ ਚੁਆਈ ਚੂਈ ਨੰਬਰ ਇੱਕ ਆ, ਦੁੱਧ ਚਿੱਟਾ ਹੈ, ਪਹਿਲਣ ਵੱਛੀ ਹੈ, ਦੰਦਾਂ ਚੋਂ ਦੰਦਾਂ ਦੇ ਵਿੱਚ ਹੀ ਹੈ ਇਹ, ਮੰਨ ਲਓ ਚੌਗੀ ਹੈ।
ਠੀਕ ਆ ਜੀ। ਠੀਕ ਆ, ਦੰਦਾਂ 'ਚ? ਠੀਕ ਆ ਜੀ। ਠੀਕ ਆ, ਚੌਗੀ ਹੋਊਗੀ।
ਹਾਂਜੀ।
ਠੀਕ ਆ ਜੀ।
ਤੇ ਮੇਰੇ ਘਰੇ ਆ ਕੇ ਨਾ ਦਿਹਾੜੀ ਖੰਡ ਰੰਭੀ ਗਈ, ਇਹਨੇ ਜੀ ਨਹੀਂ ਲਾਇਆ, ਓਪਰਾ ਕਰ ਦਿੰਦਾ ਤੇ ਪਰ ਮਿਲਦੀ ਮੁਲਦੀ ਐ, ਲੱਤਾਂ ਕੱਢ ਕੇ ਜੂੜ ਲਾਓ, ਪੀੜੀ ਡਾਹ ਕੇ ਬਹਿ ਜਾਓ।
ਪਸ਼ੂ ਕੋਪਰਾ ਕਰਦਾ ਹੀ ਆ ਕੇਰਾ ਤਾਂ। ਠੀਕ ਆ। ਠੀਕ ਆ ਜੀ।
ਨੌ ਲੀਟਰ ਦੁੱਧ ਇਸ ਵਕਤ ਤਿਆਰ ਆ।
ਠੀਕ ਆ ਜੀ, ਕੱਢ ਦੇ ਮਾੜੇ ਜੀ।
ਜੇ ਕੋਈ ਦੂਰ ਬੈਠਾ ਮੇਰਾ ਭੈਣ ਭਰਾ ਨੇੜੇ ਚਵਾ ਰਵੇ, ਚਾਹੀ ਗਰੰਟੀ ਲੈ ਜਾਵੇ, ਜ਼ਿੰਮੇਵਾਰੀ ਆਪਣੀ ਹੈ ਦੇ ਘਰ ਤੱਕ ਦੀ ਵੀ ਦੁੱਧ ਦੀ ਗਰੰਟੀ ਹੈ, ਥਣ ਦੀ ਗਰੰਟੀ ਹੈ, ਅੰਨੀ ਕੋਣੀ ਲਾਲੀ ਗਰੰਟੀ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਠੀਕ ਆ। ਠੀਕ ਆ ਜੀ। ਦੁੱਧ ਦਾ ਅੱਗਾ ਸੇਵਾ ਦਾ।
ਪਹਿਲੀ ਗੱਲ ਤਾਂ ਮੈਂ ਇਹ ਨਾ ਹਰ ਭੈਣ ਭਰਾਵਾਂ ਨੂੰ, ਤੂੰ ਵੀ ਬਹੁਤ ਸੋਹਣੀ ਗੱਲ ਕਹਿੰਦਾ ਵੀ ਬਾਈ ਵੇਖ ਪਰਖ ਕੇ ਲਓ, ਇਹ ਹਰੇਕ ਬੰਦੇ ਨੂੰ ਮੈਂ ਨਾ ਸਮਝੋ ਵੀ ਮੇਰੇ ਤੋਂ ਹੁਣ ਆਪਣੇ ਪਹੁੰਚ ਜਾਂਦੇ ਆ ਬਾਈ, ਪ੍ਰਮਾਤਮਾ ਦੀ ਕਸਮ ਖਾ ਕੇ ਕਹਿੰਦੇ ਆ, ਕਈਆਂ ਦੇ ਸਿਰ ਤੇ ਬੰਦਾ ਨਹੀਂ ਹੁੰਦਾ ਜਾਂ ਕਿਵੇਂ ਯਾਰ, ਪੈਸੇ ਨੂੰ ਵੀ ਹਰ ਥਾਂ ਪੈਸਾ ਨਹੀਂ ਕੰਮ ਕਰਦਾ।
ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਪੈਸਾ ਬਾਈ ਔਖਾ ਬਹੁਤ ਬਣਦਾ।
ਇੱਕ ਤਾਂ ਪਹਿਲੋਂ ਅਗਲਾ ਦੁਖੀ ਉਹਨੂੰ ਦੁਖੀ ਕਰਕੇ ਪਸ਼ੂ ਦੇ ਕੇ ਦੁਖੀ ਕਰਨਾ, ਆਪਾਂ ਇੱਥੋਂ ਟੀਕੇ ਲਾ ਕੇ ਦੇ ਦਈਏ, ਅਗਲੇ ਦੇ ਲੱਤ ਥਾਂ ਥਾਂ ਮਾਰੇ, ਸਾਲੀ ਬਹੁਤ ਵੱਡੀ ਫੁੱਦੂ ਗੱਲ ਹੈ ਇਹ, ਸਭ ਤੋਂ ਘਟੀਆ ਇਨਸਾਨ ਆ ਉਹ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ। ਠੰ ਅੰਮੇ ਠੰਡਾ ਸੀਲ ਪਸ਼ੂ ਦਿਓ ਯਾਰ ਅਗਲੇ ਨੂੰ।
ਪੈਸੇ ਕਮਾਓ, ਪੈਸੇ ਹਰ ਬੰਦਾ ਹੀ ਫਿਰਦਾ, ਕੋਈ ਹਜ਼ਾਰ ਪੰਦਰਾਂ ਸੌ ਜਿਹਦੇ ਕਹੋ ਨਾ ਕਿਤੇ ਕੋਠੀਆਂ ਲੈ ਲਾਂਗੇ ਬੈਕ ਵਪਾਰ ਚੋਂ, ਜਾਂ ਜ਼ਮੀਨਾਂ ਲੈ ਲਾਂਗੇ, ਜਾਂ ਕੋਈ ਟਰੈਕਟਰ ਨਵਾਂ ਕਢਾ ਲਾਂਗੇ, ਉਹਦਾ ਭੁੱਲ ਜਾਓ ਤੁਸੀਂ, ਇਹਦਾ ਜੇਬ ਖਰਚਾ ਬਾਈ।
ਹਾਂਜੀ ਹਾਂਜੀ। ਹਾਂਜੀ, ਸਹੀ ਗੱਲ ਆ। ਹਾਂਜੀ, ਠੀਕ ਹੈ ਜੀ।
ਅਗਲੇ ਦਾ ਸਹੀ ਰਹੋ, ਅਗਲਾ ਪੁੱਤ ਨਾ ਪਿੱਟੇ।
ਠੀਕ ਹੈ ਜੀ।
ਜੇ ਕੁਦਰਤੀ ਹੁੰਦਾ ਉਹਨੂੰ ਕਿ ਬਾਈ ਬੈਕ ਮੋੜ ਕੇ ਬੰਨ ਜਾ, ਮੈਂ ਸੈੱਟ ਕਰਕੇ ਆਪੇ ਵੇਚ ਲੂੰ। ਕੁਦਰਤੀ ਰੱਬੀ ਹੋ ਵੀ ਜਾਵੇ, ਮੰਨ ਲਓ ਹਜ਼ਾਰ ਪਸ਼ੂ ਵੇਚਦਾ, ਇੱਕ ਪਸ਼ੂ ਗਲਤ ਨਿਕਲ ਗਿਆ, ਉਹ ਲੋਕਾਂ ਨੇ ਤੇਰਾ ਹਜ਼ਾਰ ਤਾਂ ਮਿੱਟੀ ਪਾ ਦੇਣੀ ਹੈ, ਇੱਕ ਨੂੰ ਕਿਹੜਾ ਚੜਾਈ ਜਾਣਾ ਵੀ ਆਹ ਕਰਤਾ, ਆਹ ਕਰਤਾ, ਉਹਨੇ ਆਹ ਕਰਤਾ।
ਠੀਕ ਹੈ ਜੀ। ਕੁਦਰਤੀ ਕਹੀਏ ਸੌ ਪਸ਼ੂ ਹੋਈ ਵੀ ਜਾਂਦਾ। ਹਾਂਜੀ ਹਾਂਜੀ। ਆਵੇ ਇੱਕ ਪਸ਼ੂ ਗਲਤ ਹੋ ਗਿਆ। ਠੀਕ ਹੈ ਜੀ।
ਉਹ ਕੌਣ ਕਰਨ ਲਾ? ਪ੍ਰਮਾਤਮਾ ਕਰਾਉਣ ਵਾਲਾ।
ਠੀਕ ਹੈ।
ਆਪਦੇ ਵੱਲੋਂ ਪਸ਼ੂ ਗਲਤ ਨਾ ਦਿਓ ਕਿਸੇ ਨੂੰ ਮੇਰਾ ਬਾਈ, ਸਹੀ ਦਿਓ ਤੇ ਸਹੀ ਕੰਮ ਕਰੋ, ਨਹੀਂ ਕੰਮ ਨੂੰ ਛੱਡ ਕੇ ਪਾਸੇ ਹੋ ਜਾਓ।
ਠੀਕ ਆ। ਠੀਕ ਹੈ ਜੀ। ਠੀਕ ਆ। ਠੀਕ ਆ, ਕੱਢ ਤੋਰ ਲੈ ਮਾੜੀ ਜੀ।
ਤੋਰੀ ਵੀਰੇ।
ਲਓ ਜੀ ਦੋਸਤੋ, ਬਾਈ ਦੀਆਂ ਗੱਲਾਂ ਤੁਹਾਨੂੰ ਲੱਗੀਆਂ ਚੰਗੀਆਂ, ਮੈਨੂੰ ਤਾਂ ਤੁਹਾਨੂੰ ਪਤਾ ਗੱਲਾਂ ਚੰਗੀਆਂ ਲੱਗਦੀਆਂ ਬਾਈ ਦੀਆਂ। ਕਈ ਵਾਰ ਸੌ ਵਾਰੀ ਕੋਈ ਉੱਨੀ ਇੱਕੀ ਹੁੰਦੀ, ਪਰ ਤੁਸੀਂ ਬਾਈ ਦਾ ਦੋ ਟਾਈਮ ਚੋ ਕੇ ਲਵੋ। ਪਰ ਤੁਹਾਨੂੰ ਪਤਾ ਵੀ ਰੂਟੀਨ 'ਚ ਵੀਡੀਓ ਪੈਂਦੀ ਆ ਤੇ ਪਸ਼ੂ ਰੂਟੀਨ 'ਚ ਹੀ ਵਿਕਦੇ ਆਗੇ। ਬਾਈ ਦੀ ਗਰੰਟੀ ਤੇ ਠੰਡਾ ਸੀਲ ਹੁੰਦਾ ਪਸ਼ੂ।
ਕੱਲ ਕਿੰਨੇ ਵਿੱਚ ਤੇਰੇ ਸਾਹਮਣੇ ਬਗੈਰ ਵੀਡੀਓ ਤੋਂ
ਹਾਂ, ਕੱਲ੍ਹ ਵੀ ਚਾਰ ਪੰਜ ਪਸ਼ੂ ਸੀਗੇ, ਪਰ ਮੈਂ ਇੱਥੋਂ ਵੀ ਨਹੀਂ ਆਇਆ ਗਿਆ, ਮੈਂ ਕਿਤੇ ਕੰਮ 'ਚ ਬਾਹਰ ਸੀਗਾ। ਕੱਦ ਕਾਠ ਚੰਗਾ ਵਾ, ਪਲੂਣ ਵੱਛੀ ਹੈਗੀ ਥੋੜ੍ਹੀ ਜਿਹੀ, ਉਹ ਜੇ ਕੋਈ ਦੁੱਧ ਹੋਰ ਵੱਧ ਜਾਊਗੀ। ਜਿਹੜਾ ਤੇ ਕੰਡੇ ਵਾਲਾ ਉਹ ਨੌ ਕਿੱਲੋ ਹੈਗਾ।
ਗਰੀਬ ਘਰੋਂ ਆਈ ਯਾਰ, ਗਰੀਬ ਘਰੋਂ ਆਈ ਯਾਰ।
ਗਰੀਬ ਘਰੋਂ ਆਈ ਆ, ਬਾਪੂ ਵੀ ਦੱਸਦਾ ਵਾ। ਫਿਟਿੰਗ ਵਾਲਾ ਹਵਾਨਾ ਆਪਣਾ ਦਸ ਸੂਏ ਚੋਲੇ ਹਵਾਨਾ ਇਹਦਾ ਐਂ ਰਹਿਣਾ ਵਾ। ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਹੈਗਾ। ਥਣ ਤੁਹਾਨੂੰ ਨੇੜ ਤੋਂ ਵਿਖਾ ਦਿੰਦੇ ਆ, ਗੁਲਾਬੀ ਥਣ ਹੈਗਾ। ਉਹ ਵੇਖੋ ਵੇਖ, ਇਹ ਤਾਂ ਵੱਜ ਗਈ, ਬਾਪੂ ਹੁਣਾਂ 'ਚ ਵੱਜਦੀ ਆ। ਆ ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ, ਬਰੀਕ ਵੱਛੀ ਹੈਗੀ। ਜੇ ਜਿੰਨੀਆਂ ਬਰੀਕੀਆਂ ਦੁੱਧ ਵੱਧ ਜੂਗੀ ਹੋਰ ਦੋ ਕਿਲੋ ਘੱਟੋ ਦਸ ਗਿਆਰਾਂ ਕਿਲੋ ਕਰ ਜੂਗੀ। ਉਹ ਜੇ ਸੇਵਾ ਵਾਲੇ ਘਰੋਂ ਠੰਡੀ ਠੁੰਡੀ ਬਹੁਤ ਆ ਬਾਈ, ਇਹਦਾ ਥਣਾ ਸਾਈਜ਼ ਚੈੱਕ ਕਰ ਲਓ।
ਠੰਡੀ ਮਿੱਠੀ ਬਹੁਤ ਹੈ, ਬਾਕੀ ਹੁਣ ਬਣ ਬਣ ਨੂੰ ਵੀ ਤਿਆਰ ਹੈ ਜੀ।
ਹਾਂਜੀ, ਇਹ ਕਿਹੜਾ ਕੋਈ ਫਰਾਕ ਵਾਲਾ ਜਾਂ ਬਾਨੇ ਨਹੀਂ, ਪਲੂਣ ਵੱਛੀ ਦੰਦਾਂ ਦੇ ਵਿੱਚ ਹੈਗੀ।
ਹਾਂ,
ਚੰਗੇ ਪਾਊਡਰ ਪਾਊਡਰ ਪਾ ਕੇ ਮੈਂ ਟੀਕਾ ਭਰਾਤਾ ਕਿਸੇ ਨੇ ਤੇ ਰਹਿ ਜਾਣੀ ਇਹ ਤੇ ਗਾਂ ਵੱਛੀ ਤਿਆਰ ਹੋ ਜਾਊਗੀ।
ਖੁੱਲਦੀ ਬਾਈ ਜੀ, ਬਾਈ ਜੀ ਬਰੀਡ ਆ ਬਰੀਡ, ਇਹ ਨਹੀਂ ਗੱਲ, ਇਹ ਨਹੀਂ ਥੱਲੇ ਮੈਂ ਬਹਿ ਕੇ ਥੱਲੇ ਬਹਿ ਕੇ ਥੱਲੇ ਬਹਿ ਕੇ ਵਿਖਾ ਦੇਣਾ।
ਹਾਂ, ਆ ਪਤਲੀ ਆ, ਤੁਹਾਨੂੰ ਇਹ ਤੁਸੀਂ ਠੰਡੀ ਸੀਲ ਆ ਗਈ। ਉਹ ਜੇ ਦੁੱਪੜ ਨਹੀਂ ਗਈ ਬਈ, ਮਾਸ ਮਾਸ ਚੜਿਆ ਹੋਊਗਾ, ਹਾਂ ਵੀ ਮਾਸ ਚੜਿਆ ਹੋਊਗਾ ਇਹਦੇ।
ਹਾਂ ਲੈ, ਬਰੀਡ ਆ ਬਰੀਡ।
ਹਾਂ, ਬਰੀਡ ਵਾਲੀ ਵੱਛੀ ਆ, ਏਡੀ ਗੱਲ ਵੇਖੋ, ਬੋਦੀ ਵਾਲੀ ਵੈੜ, ਨਿੱਕਾ ਕੰਨ ਵੇਖੋ, ਪੱਠਿਆਂ 'ਚ ਨਹੀਂ ਮੂੰਹ ਕੱਢਦੇ ਬਿਨਾਂ ਉੱਪਰਾ ਪੂਰਾ ਨਹੀਂ ਕਰਦੀ। ਮੇਰਾ ਵੀ ਮੁੱਲ ਬਈ ਇਹਦਾ ਜਾਇਜ਼ ਆ।
ਮੁੱਲ ਦਾ ਬਾਈ ਜੇ ਸਾਢੇ ਛੱਬੀ ਹਜ਼ਾਰ ਦੀ ਆਪਾਂ ਦੇ ਦਿਆਂਗੇ।
ਠੀਕ ਆ ਜੀ, ਦੇਖੋ ਜਮਾ ਜਾਇਜ਼ ਮੁੱਲ ਸਾਢੇ ਛੱਬੀ ਹਜ਼ਾਰ।
ਹਾਂ
ਇੱਥੇ ਤੀਹ ਤੀਹ ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ ਗੀਆਂ।
ਬਾਕੀ ਬਾਈ ਤੁਸੀਂ, ਮੈਂ ਤਾਂ ਮੰਡੀ ਮੁੰਡੀ ਜਾਂਦਾ ਨਹੀਂ, ਘੱਟ ਹੀ ਜਾਂਦਾ, ਰੱਸੇ ਲੈਣ ਜਾਂਦਾ ਸ਼ੌਕ ਨਾਲ ਲਾਲ ਡੰਗਰਾਂ ਦੀ, ਮੈਂ ਨਹੀਂ ਗਿਆ ਗਿਆ ਸ਼ੌਕ ਨਾਲ।
ਅੱਛਾ ਜੀ, ਠੀਕ ਹੈ ਜੀ।
ਲੋਕ ਦੱਸਦੇ ਮੰਡੀ ਤੇ ਅੱਗ ਲੱਗੀ ਪਈ ਸੀ।
ਅੱਛਾ
ਮੇਰੇ ਇੱਕ ਹੋਰ ਗੱਲ ਨੋਟ ਕਰ ਲਿਓ, ਆਉਣ ਵਾਲੇ ਸਮੇਂ ਦੇ ਵਿੱਚ ਨਵਾਂ ਸਾਲ ਚੜੂਗਾ, ਪਸ਼ੂ ਬਾਈ ਬਹੁਤ ਪਿੰਡਾਂ ਦੇ ਵਿੱਚ ਘਟ ਗਏ ਆ, ਕਹਿਣ ਦਾ ਭਾਵ ਮਤਲਬ ਕਿ ਪੈਂਤੀ ਪਰਸੈਂਟ ਰਹਿ ਗਏ ਆ, ਕਿਉਂਕਿ ਲੋਕਾਂ ਦੀ ਦੌੜ ਲੱਗੀ ਹੋਈ ਆ ਕੈਨੇਡਾ ਦੀ, ਬਾਹਰਲੀ, ਉਹਨਾਂ ਨੇ ਕੰਮ ਕਰਨਾ, ਬੁੜੇ ਤਾਂ ਹੁਣ ਕਿੰਨਾ ਕੁ ਚਿਰ ਕਰੀ ਜਾਣਗੇ ਵਿਚਾਰੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ ਜੀ। ਆ ਬਾਕੀ ਉਸ ਸਭ ਵੱਛੀਆਂ ਸਾਂਭਦਾ ਵੀ ਨਹੀਂ ਨਾ।
ਤੇ ਬਾਕੀ ਹਰ ਬੰਦਾ ਕਹਿੰਦਾ ਯਾਰ ਮੈਂ ਤੜਕੇ ਉੱਠਿਆ ਨਹੀਂ ਜਾਂਦਾ ਹਰ ਬੰਦੇ ਤੋਂ, ਮੈਂ ਡੈਰੀ ਵਾਲਾ ਲਵਾਂ।
ਹਾਂਜੀ, ਠੀਕ ਹੈ ਜੀ,
ਜਿਹੜਾ ਡੈਰੀ ਵਾਲਾ ਦੁੱਧ ਪੀਓਗੇ ਬਾਈ, ਉਹਨਾਂ ਨੂੰ ਤੁਹਾਨੂੰ ਆਪ ਹੀ ਪਤਾ ਲੱਗ ਜੂ ਤੁਹਾਡੇ ਨਾਲ ਕੀ ਬਣਦਾ ਟਾਈਮ ਵਿੱਚ ਪੈ ਕੇ, ਸਾਲ ਦੋ ਸਾਲਾਂ 'ਚ ਕੀ ਬਿਮਾਰੀ ਲੱਗਦੀ ਹੈ।
ਠੀਕ ਹੈ ਜੀ। ਉਹਦਾ ਬਿਮਾਰੀਆਂ ਪਤਾ ਹੀ ਆ।
ਕਿੱਥੇ ਆਪਦੇ ਹੱਥਾਂ ਨਾਲ ਚੀਜ਼ ਜਿਹੜੀ ਖਾਣੀ ਪੀਣੀ ਆਪਦੀ ਸਿਹਤ ਲਈ, ਸਿਹਤ ਸਹੀ ਰਹੂ।
ਇੱਕ ਤਾਂ ਹਰੇਕ ਬੰਦੇ ਰੱਖਣਾ ਚਾਹੀਦਾ
ਹਰੇਕ ਬਹੂ ਇੱਕ ਬੰਦੇ ਰੱਖਣਾ ਚਾਹੀਦਾ, ਪਰ ਨਹੀਂ ਰੱਖਣਾ ਲੋਕਾਂ ਨੇ।
ਘਰ ਦੇ ਦੁੱਧ ਵਾਸਤੇ।
ਹਾਂਜੀ, ਮੰਨ ਲਓ ਆਹ ਕੱਟੀ ਹੈ, ਆਹ ਮੰਨ ਲਓ ਕੱਟੀ ਖੀਰੀ ਆ, ਮੰਨ ਲਓ ਦੰਦਾਂ ਦੇ ਵਿੱਚ ਹੈ, ਇਹ ਉਹਨਾਂ ਦੀ ਗਰੋਥ ਕਿੱਡੀ ਆ, ਹੁਣ ਟੀਕਾ ਮੰਗੀ ਜਾਂਦੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਆ, ਠੀਕ ਹੈ ਜੀ,
ਅੱਜ ਇਹ ਪੱਚੀ ਤੀਹ ਹਜ਼ਾਰ ਰੁਪਈਆ ਭੁੱਲ ਜਾਓਗੇ ਤੁਸੀਂ, ਤੇ ਕਿੱਥੇ ਸਵਾ ਲੱਖ ਰੁਪਈਏ ਦੀ ਮੱਝ ਕੌਣ ਲਊਗਾ?
ਠੀਕ ਹੈ ਜੀ।
ਤਕੜਾ ਬੰਦਾ ਵੀ ਕਰਕਦਾ, ਤੇ ਮਾੜਾ ਬੰਦਾ ਤਾਂ ਮਾੜਾ ਹੈਗੀ ਹੈ, ਉਹਨੂੰ ਲੈਣੀ ਕੀ ਹੈ।
ਸਹੀ ਗੱਲ ਆ ਬਾਈ। ਅੱਛਾ, ਸਾਲ 'ਚ ਤੇ ਹੋਰ। ਠੀਕ ਆ, ਠੀਕ ਆ।
ਅੱਜ ਆ ਕੱਟੀ ਲੈ ਕੇ ਬੰਨ ਲਓ, ਇੰਨੇ ਪੈਸੇ ਦਾ ਬੰਦਾ ਉਹ ਭੁੱਲ ਜਾਂਦਾ, ਤੇ ਮੈਂ ਬਣ ਜਾਣੀ ਹੈ।
ਜੋ ਹਾਂ,
ਇਹ ਤਾਂ ਫੜਾਈ ਜਾਂਦੇ ਆਪਾਂ ਵੀਰੇ ਕੱਟੇ ਵਾਲਿਆਂ ਨੂੰ, ਕੱਟੀ ਆਉਂਦੀ ਇੱਕ ਵਾਰ ਨਸਲ ਖਤਮ ਕਰੀ ਜਾਂਦੇ, ਇੱਕ ਵਾਰ ਬੋਲਦੀ ਹੈ, ਦੂਜੀ ਵਾਰ ਤਾਂ ਭੈਣ ਚੋ ਵਿਖਾਉਂਦੇ ਨਹੀਂ ਝੋਟੇ ਨੂੰ, ਨਾ ਟੀਕਾ ਤੇ ਚੱਕ ਚੱਲ ਕੱਟੇ ਵਾਲ ਨੂੰ ਬਹਾਨਾ ਬਣ ਜਾਂਦਾ,
ਸਹੀ ਗੱਲ ਆ, ਨਸਲ ਖਤਮ ਹੋਈ ਜਾਂਦੀ ਆ। ਅੱਛਾ ਜੀ। ਕਿੰਨਾ ਟਾਈਮ ਚੱਲੂਗਾ ਮੈਂ ਤਾਂ ਹੀ ਮੱਝ ਮਹਿੰਗੀ ਹੋ ਗਈ ਨਾ।
ਖਤਮ ਹੁੰਦਾ ਤਾਂ ਖੇਡਾ। ਜਦੋਂ ਕੱਟ, ਇੱਕ ਮਿੰਟ ਬਾਈ ਜੀ, ਕੱਟੀਆਂ ਤੋਂ ਮੈਂ ਬਣਨੀ ਹੈ, ਜਦੋਂ ਕੱਟੀਆਂ ਤਾਂ ਮੈਂ ਫੜਾਈ ਨੇ ਕੱਟਿਆਂ ਨੂੰ, ਤੇ ਵੱਛੀਆਂ ਫੜਾਈ ਜਾਂਦੇ, ਡੰਡੇ ਮਾਰ ਕੇ ਘਰੋਂ ਭਜਾ ਦਿੰਦੇ ਆ, ਇਹ ਵੀ ਗਾਂ ਚੜਾਈ ਜਾਂਦੇ, ਇਹਨਾਂ ਤੋਂ ਗਾਈਆਂ ਬਣਨੀਆਂ ਤੇ ਕੱਟੀਆਂ ਤੋਂ ਮੱਝਾਂ ਬਣਨੀਆਂ, ਆਉਣਗੀਆਂ ਕਿੱਥੋਂ ਕਿੱਥੋਂ ਨਹੀਂ ਆਉਣੀਆਂ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਤੂੜੀ ਵਾਲਾ ਕੋਠਾ ਕਿੱਡਾ ਹੁੰਦਾ,
ਲਓ ਦੋਸਤੋ, ਆਹ ਤੁਸੀਂ ਇੱਕ ਤੇ ਵੇਖ ਲਓ, ਲੈ ਪੱਠੇ 'ਚ ਮੂੰਹ ਨਹੀਂ ਕੱਢਦੀ ਪਈ ਐ।
ਤੂੜੀ ਵਾਲਾ ਕੋਠਾ ਕਿੱਡਾ ਹੁੰਦਾ, ਪੰਡਾਂ ਨਾਲ ਭਰਨ ਵਾਲਾ ਬੰਦਾ ਉਹ ਟੋਕਰੇ ਨਾਲ ਖਤਮ ਹੋ ਜਾਂਦਾ।
ਹਾਂ, ਸਹੀ ਗੱਲ ਆ।
ਇਹ ਚੀਜ਼ ਦਾ ਖਤਮ ਆ ਬਾਈ, ਇਹ ਮੈਂ ਮੂਝਾਂ ਨਹੀਂ ਮਿਲਣੀਆਂ ਲੋਕਾਂ ਨੂੰ ਦੋ ਸਾਲਾਂ ਦੇ ਸਾਲ ਵਿੱਚ, ਬਹੁਤ ਪਸ਼ੂ ਮਹਿੰਗੇ ਮਿਲਿਆ ਕਰਨਗੇ।
ਠੀਕ ਆ, ਠੀਕ ਆ ਜੀ। ਮੁ ਅੱਛਾ, ਮੁੱਲ ਇਹਦਾ
ਮੇਰਾ ਭਰਾ ਹੈ ਮੁੱਲ ਦਾ ਅਠਾਈ ਹਜ਼ਾਰ ਰੁਪਈਆ ਜੀ, ਮਾਨਤਨ ਹੋ ਜਾਊਗਾ।
ਵਿੱਚੋਂ ਕੋਈ ਮਾਣ ਤਾਣ? ਲਓ ਦੋਸਤੋ, ਜਮਾਂ ਜਾਇਜ਼ ਮਾ ਅਠਾਈ ਹਜ਼ਾਰ।
ਕਾਲੀ ਜੈਡ ਪਿਓਰ ਮੁਰਾ,
ਠੀਕ ਆ ਵੀ, ਪਿਓਰ ਮੋਹਰਾ, ਸਿੰਗ ਸੁੰਗ ਪੂਰਾ ਕੁੰਡਾ ਤੇ ਦੇਖ ਸਕਦੇ ਹੋ ਜੀ।
ਮੈਂ ਕਿਹਾ ਰੁਪਈਆ ਨਹੀਂ ਲੰਘਦਾ
ਆ ਵੇਖੋ, ਸਿੰਗ ਸੁੰਗ ਪੂਰਾ ਕੁੰਡਾ, ਫੇਸ ਕੁਆਲਿਟੀ ਬਹੁਤ ਚੰਗੀ ਆ, ਇੱਕ ਵੀ ਵਾਲ ਚੱਟਾ ਵਾਲੀ ਬਾਈ ਇਹਦਾ।
ਕਿਤੇ ਵਿਖਾ ਦੇ ਦੂਜਾ ਵਾਲਾ। ਹਾਂ
ਪਿਓਰ ਮੋਹਰਾ ਨਸਲ ਦੀ ਕੱਟੀ ਆ, ਮੁੱਲ ਸਿਰਫ ਅਠਾਈ ਹਜ਼ਾਰ ਰੁਪਈਆ।
ਇੱਧਰ ਨੂੰ ਕਰੀ ਮਾੜੀ ਜੀ।
ਕੱਲਾ ਕੱਲਾ ਥਣ ਵਿਖਾ ਦੇ ਤੂੰ ਥੋੜੀ।
ਟੀਕਾ ਬਾਈ ਇਹਦਾ ਭਾਲਦੀ ਆ ਕਿ ਕੱਲਾ ਕੱਲਾ ਥਣ ਆ, ਬਾਕੀ ਥੋੜਾ ਓਪਰਾ ਕਰਦੀ ਕਿਉਂਕਿ ਬਾਈ ਕੋਲੇ ਆਈ ਹੋਈ ਆ ਹਜੇ।
ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਣ।
ਕੋਈ ਫੋੜ ਛਾਂਗ ਨਹੀਂ, ਕੱਲਾ ਕੱਲਾ ਥਣ, ਥਣਾਂ ਸਾਈਜ਼ ਵੀ ਹੁਣੇ ਵੀ ਚੰਗਾ ਵਾ। ਬਾਕੀ ਟੀਕਾ ਭਰਾਤਾ, ਦਸਾਂ ਮਹੀਨੇ ਚ ਤੁਹਾਡੇ ਕੋਲ ਸੂ ਪੈਣਾ ਵਾ ਇਹਨੇ, ਦੁੱਧ ਵੀ ਚੰਗਾ ਪਾ ਜੂਗੀ। ਪਿਓਰ ਮੋਹਰਾ ਦੀ ਆ ਗਈ ਮੂੰਹੋਂ।
ਇਹਨੇ ਬਾਈ ਜੀ ਇਹਨੇ ਇਹਨੇ ਗੱਠ ਗਰੋਥ ਹੋਰ ਕਰਨੀ ਹਜੇ।
ਠੀਕ ਆ ਜੀ, ਗੱਠ ਗਰੋਥ ਹੋਰ ਕਰਨੀ।
ਹਾਂਜੀ, ਪਿਓਰ ਮੋਹਰਾ ਨਸਲ ਦੀ ਆ।
ਮੁੱਲ ਅਠਾਈ ਜਮਾਂ ਜਾਇਜ਼ ਮੁੱਲ ਅਠਾਈ ਹਜ਼ਾਰ ਰੁਪਈਆ, ਕਿਉਂਕਿ ਬਾਈ ਦੀ ਗੱਲ ਸਹੀ ਹੈਗੀ, ਕੱਟੀਆਂ ਵੱਛੀਆਂ ਖਤਮ ਹੋਈ ਜਾਂਦੀਆਂ, ਬਰੀਡ ਪਸ਼ੂ ਗਾਂਹ ਨੂੰ ਮਿਲਣੋਂ ਹਟ ਜਾਣਾ ਪਿੰਡਾਂ ਦੇ ਵਿੱਚੋਂ। ਅੱਜ ਦੀ ਵੀਡੀਓ 'ਚ ਬਾਈ ਦੇ ਦੋ ਨਗ ਸੇਲ ਸੀ, ਦੋਵਾਂ ਦੀ ਪ੍ਰੋਪਰ ਜਗ੍ਹਾ ਤੁਹਾਨੂੰ ਲੈ ਦਈ। ਇੱਕ ਨੰਬਰ ਤੇ ਪਲੂਣ ਵੱਛੀ ਹੈਗੀ, ਦੁੱਧ ਨੌ ਕਿਲੋ ਕੰਡੇ ਵਾਲਾ, ਮੁੱਲ ਸਾਢੇ ਛੱਬੀ ਹਜ਼ਾਰ ਰੁਪਈਆ। ਦੋ ਨੰਬਰ ਤੇ ਕੱਟੀ ਆ, ਪਿਓਰ ਮੋਹਰਾ ਦੀ ਹੈਗੀ ਝੋਟੀ, ਮੁੱਲ ਸਿਰਫ ਅਠਾਈ ਹਜ਼ਾਰ ਰੁਪਈਆ। ਦੋਹਾਂ ਨੂੰ ਪਸੰਦ ਆਇਆ ਤੇ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।